ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਿਹੜੀ ਸਾਡੀ ਸੰਗਤ ਆ ਜੀ, ਬਹੁਤ ਵਧੀਆ ਸਾਨੂੰ ਸੰਗਤ ਮਿਲੀ ਹੈ ਜੀ। ਬਹੁਤ ਵਧੀਆ ਸਾਡੀ ਇੱਜ਼ਤ ਕਰਦੀ ਹੈ ਜੀ। ਪਰ ਮੈਂ ਤਾਂ ਇੱਕ ਪੁਤਲਾ ਜੀ, ਪੁਤਲਾ ਬਣਾ ਕੇ ਪਰਮਾਤਮਾ ਨੇ ਬਿਠਾਇਆ ਜੀ, ਤਾਂ ਮੈਂ ਗੱਡੀ ਨਹੀਂ ਚਲਾਉਂਦਾ ਹੈਗਾ ਜੀ, ਪਰਮਾਤਮਾ ਚਲਾਉਂਦਾ ਜੀ।
ਬਹੁਤ ਵਧੀਆ ਸੰਗਤ ਨੂੰ ਯਾਤਰਾ ਕਰਾਈ ਹੈ ਜੀ। ਬਾਕੀ ਗੁਰੂ ਮਹਾਰਾਜ ਜਾਣਦੇ ਨੇ ਜੀ ਸਭ ਕੁਝ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਉੱਚੀ ਬੋਲੋ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਉੱਚੀ ਬੋਲੋ, ਉੱਚੀ, ਉੱਚੀ ਬੋਲੋ, ਉੱਚੀ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਪਤੀ ਦਾ ਦ੍ਰਿਸ਼, ਪਵਿੱਤਰ ਯਾਤਰਾ ਦੀ ਸਮਾਪਤੀ ਦਾ ਦ੍ਰਿਸ਼। ਆਗਰੇ ਤੋਂ ਫੌਜਾਂ ਵਾਪਸ ਪੰਜਾਬ ਨੂੰ ਜਾ ਰਹੀਆਂ ਨੇ। ਸੋ ਇਹ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ Shivalik TV Channel ਤੋਂ ਦਿਖਾ ਰਹੇ ਹਾਂ, ਜਿੱਥੇ ਵਾਪਸੀ ਦੇ ਵਿੱਚ ਸੰਗਤ ਸਾਰੀ ਇਕੱਤਰਤ ਹੋਈ ਹੈ। ਉੱਥੇ ਪਵਿੱਤਰ ਜੋ ਬੱਸ ਹੈ, ਉਸ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਬੱਸ ਦੀ ਵਾਪਸੀ ਤੁਸੀਂ ਦੇਖ ਸਕਦੇ ਹੋ ਔਰ ਇਹ ਬੱਸ ਹੈ ਜਿਹੜੀ, ਇਹ ਵਾਪਸ ਪੰਜਾਬ ਨੂੰ ਚਾਲੇ ਪਾ ਰਹੀ ਹੈ। ਸੋ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ। ਹਾਂ ਬਈ ਚਰਨਜੀਤ ਸਿੰਘ, ਕਿਆ ਹਾਲ ਚਾਲ ਹੈ ਤੁਹਾਡਾ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ ਵਾਪਸੀ ਹੈ ਜਿਹੜੀ, ਵਾਪਸੀ ਲਗਾਤਾਰ ਜੋ ਆਪਾਂ ਵੱਡੇ ਪੱਧਰ ਤੇ ਵੱਡਾ ਸਫ਼ਰ ਕੀਤਾ, ਵੱਡਾ ਸਫ਼ਰ ਤੈਅ ਕੀਤਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸੰਗਤ ਨੂੰ ਯਾਤਰਾ ਕਰਾਈ ਹੈ ਜੀ। ਬਾਕੀ ਗੁਰੂ ਮਹਾਰਾਜ ਜਾਣਦੇ ਨੇ ਜੀ ਸਭ ਕੁਝ। ਤੇ ਅਗਰ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਰਸਤੇ 'ਚ, ਲੰਗਰ ਪਾਣੀ, ਹੋਰ ਕਮਰੇ ਰਿਹਾਇਸ਼ ਦੀ, ਤੇ ਬਹੁਤ ਵਧੀਆ ਸਾਡਾ ਅਰੇਂਜਮੈਂਟ ਸੀਗਾ। ਤੇ ਬਾਕੀ ਸਾਰਾ ਕੁਝ ਸੰਗਤ ਦੱਸੂਗੀ, ਦੱਸੋ ਤੁਸੀਂ।
ਕੀ ਤਜਰਬਾ ਹੋਇਆ ਜੋ ਪਵਿੱਤਰ ਯਾਤਰਾ ਕੀਤੀ ਹੈ, ਕੀ ਤਜਰਬਾ ਹੋਇਆ, ਕੀ ਸਿੱਖਿਆ ਤੁਸੀਂ ਇਸ ਯਾਤਰਾ ਤੋਂ?
ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਨਾਮ ਦਾ ਜਾਪ ਜਪਣ ਦਾ ਸਿੱਖਿਆ। ਉਸ ਤੋਂ ਬਾਅਦ ਯਾਤਰਾ ਦੇ ਵਿੱਚ ਸਾਰਿਆਂ ਨਾਲ, ਭੈਣ ਭਾਈ ਦੇ ਨਾਲ ਇਕੱਤਰਤਾ ਹੋਏ, ਇੱਕ ਦੂਜੇ ਨਾਲ ਸਾਂਝ ਬਣੀ, ਪਿਆਰ ਭਾਵਨਾ ਬਣੀ, ਇੱਕ ਦੂਜੇ ਨਾਲ ਮਿੱਤਰਤਾ ਹੀ ਹੋਈ।
ਤੇ ਇਸ ਤੋਂ ਬਾਅਦ ਅਸੀਂ ਸਾਰੀ ਯਾਤਰਾਵਾਂ ਬੜੇ ਪਿਆਰ ਸਤਿਕਾਰ ਦੇ ਨਾਲ ਕਰੀ ਤੇ ਹਰ ਥਾਂ ਤੇ ਨਿਮਰਤਾ ਦੇ ਨਾਲ ਸਾਰੀ ਸੰਗਤ ਨੇ ਗੁਰੂ ਦੇ ਦਰਸ਼ਨ ਪਾਏ।
ਸੋ ਇੱਥੇ ਸੰਗਤਾਂ ਨੂੰ ਇਹ ਵੀ ਦੱਸ ਦੇਣਾ ਬਣਦਾ, ਚਰਨਜੀਤ ਸਿੰਘ, ਬਈ ਸਫ਼ਰ ਦੇ ਵਿੱਚ ਛੋਟੀਆਂ ਮੋਟੀਆਂ ਜਿਹੜੀਆਂ ਪ੍ਰੋਬਲਮਸ ਚੱਲਦੀਆਂ ਰਹਿੰਦੀਆਂ ਨੇ।
ਹਾਂਜੀ, ਹਾਂਜੀ।
ਪਰ ਛੋਟੀਆਂ ਮੋਟੀਆਂ ਪ੍ਰੋਬਲਮਸ ਹੋਣ ਦੇ ਬਾਵਜੂਦ ਵੀ ਜੋ ਯਾਤਰਾ ਏ, ਉਹ ਵਾਪਸੀ ਨੂੰ ਆਗਰਾ ਸਾਹਿਬ ਤੋਂ ਰਵਾਨਾ ਹੋ ਰਹੀ ਹੈ। ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸੰਗਤ ਦਾ ਜੀ ਧੰਨਵਾਦ ਕਰਦੇ ਹਾਂ ਕਿ ਜੋ ਆਪਣੇ ਨਾਲ ਦਰਸ਼ਨ ਕਰਦੀ ਆ ਸੰਗਤ। ਛੋਟੀ ਮੋਟੀ ਪ੍ਰੋਬਲਮ ਤਾਂ ਆਉਂਦੀ ਰਹਿੰਦੀ ਆ, ਗੁਰੂ ਮਹਾਰਾਜ ਦੀ ਕਿਰਪਾ ਰਹੇ ਸੰਗਤ ਨੂੰ, ਕੋਈ ਐਡੀ ਵੱਡੀ ਉਹ ਨਹੀਂ ਆਉਂਦੀ, ਆਫਤ ਨਹੀਂ ਆਉਂਦੀ ਆਪਣੇ ਤੇ।
ਜੀ, ਤੁਸੀਂ ਸਾਡੇ ਚੈਨਲ ਤੋਂ ਸੰਗਤਾਂ ਨੂੰ, ਜੋ ਸੰਗਤਾਂ ਦੂਰ ਦੁਰਾਡੇ, ਕਿਉਂਕਿ ਇਸ ਚੈਨਲ ਤੇ ਪਵਿੱਤਰ ਯਾਤਰਾ ਨੂੰ ਦੇਖਣ ਤੇ ਬਾਅਦ ਤੁਹਾਡੇ ਨਾਲ ਸੰਗਤਾਂ ਨੇ ਹੋਰ ਜੁੜਨਾ, ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਅਸੀਂ ਸੰਗਤ ਨੂੰ ਕਹਿੰਦੇ ਆ ਵੀ ਜੋ ਮਾੜੀ ਮੋਟੀ ਕੋਈ ਗਲਤੀ ਹੁੰਦੀ ਆ, ਉਹਦੀ ਮਾਫੀ ਚਾਹੁੰਦੇ ਆ ਤੇ ਅੱਗੇ ਤੋਂ ਹੋਰ ਵੀ ਅਸੀਂ ਸੁਧਾਰ ਕਰਾਂਗੇ ਤੇ ਇਹਦਾ ਅੱਗੇ ਨੂੰ ਹੋਰ ਅਲੱਗ ਵਧਾਂਗੇ ਜੀ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਹਨ ਸਾਡੇ ਨਾਲ ਡਰਾਈਵਰ ਸਾਹਿਬ, ਜਿਨ੍ਹਾਂ ਦੀ ਉਮਰ ਲਗਭਗ 65 ਪਲੱਸ ਹੈ। ਸੋ ਹਜ਼ਾਰਾਂ ਹੀ ਕਿਲੋਮੀਟਰ ਜੋ ਸਫ਼ਰ ਹੈ, ਇਸ ਸ਼ਾਸਕ ਨੇ, ਇਸ ਇਨਸਾਨ ਨੇ ਕਰਵਾਇਆ ਹੈ। ਸੋ ਅਸ਼ਵਨੀ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਪਵਿੱਤਰ ਯਾਤਰਾ ਦੀ ਸਮਾਪਤੀ ਵੱਲ ਵਧ ਰਹੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਸਾਡੀ ਸੰਗਤ ਆ ਜੀ, ਬਹੁਤ ਵਧੀਆ ਸਾਨੂੰ ਸੰਗਤ ਮਿਲੀ ਹੈ ਜੀ। ਬਹੁਤ ਵਧੀਆ ਸਾਡੀ ਇੱਜ਼ਤ ਕਰਦੀ ਹੈ ਜੀ। ਪਰ ਮੈਂ ਤਾਂ ਇੱਕ ਪੁਤਲਾ ਜੀ, ਪੁਤਲਾ ਬਣਾ ਕੇ ਪਰਮਾਤਮਾ ਨੇ ਬਿਠਾਇਆ ਜੀ, ਇਸ ਦਾ ਮੈਂ ਗੱਡੀ ਨਹੀਂ ਚਲਾਉਂਦਾ ਹੈਗਾ ਜੀ, ਪਰਮਾਤਮਾ ਚਲਾਉਂਦਾ ਜੀ।
ਦੇਖੋ ਅਸ਼ਵਨੀ ਜੀ, ਗੱਲ ਇਹ ਹੈ ਨਾ ਬਈ ਲਗਭਗ 70 ਦੇ ਕਰੀਬ ਸਵਾਰੀਆਂ ਏ, ਤੁਸੀਂ ਉਹਨਾਂ ਸਾਰੀਆਂ ਦੀ ਜ਼ਿੰਮੇਵਾਰੀ ਕਿਉਟੀ ਹੋਈ ਹੈ। ਚਲੋ ਠੀਕ ਹੈ, ਪਰਮਾਤਮਾ ਵੀ ਕਰਦਾ, ਪਰ ਇਨਸਾਨ ਦੇ ਹੱਥ ਵੀ ਬਹੁਤ ਕੁਝ ਹੁੰਦਾ ਹੈ। ਜਦੋਂ ਤੁਸੀਂ ਗੱਡੀ ਚਲਾਉਂਦੇ ਆ, ਸੰਗਤਾਂ ਵਾਹਿਗੁਰੂ ਦਾ ਜਾਪ ਕਰਦੀਆਂ ਔਰ ਤੁਹਾਡੀ ਜਿਹੜੀ ਨਜ਼ਰ ਹੈ ਬਿਲਕੁਲ ਸਿੱਧੀ ਹੁੰਦੀ ਹੈ, ਕੀ ਕਾਰਨ ਹੈ, ਕੀ ਇਹਦੇ ਵਿੱਚ ਪਾਇਆ ਹੋਇਆ ਹੈ?
ਇਹ ਜੀ ਸਾਨੂੰ ਜੀ ਸਾਰਾ ਕੁਝ ਦੇਖਣਾ ਪੈਂਦਾ, ਸਾਈਡਾਂ ਵੀ ਦੇਖਣੀਆਂ ਪੈਂਦੀਆਂ, ਕੋਈ ਬੰਦਾ ਨਾ ਭੱਜ ਕੇ ਆ ਜੇ ਜਾਂ ਪਸ਼ੂ ਨਾ ਭੱਜ ਕੇ ਆ ਜੇ ਜੀ, ਜਾਂ ਕੋਈ ਕਾਰ ਵਾਲਾ ਕੱਟ ਨਾ ਮਾਰ ਜੇ ਜਾਂ ਕੋਈ ਟਰੱਕ ਵਾਲਾ ਟਰੱਕ ਵਾਲਾ ਕੱਟ ਨਾ ਮਾਰ ਜੇ। ਪਰਮਾਤਮਾ ਨੇ ਕਰਨਾ ਜੋ ਕੁਝ ਚਲਾਉਣਾ, ਪਰਮਾਤਮਾ ਨੇ ਚਲਾਉਣੀ ਜੀ ਗੱਡੀ।
ਅੱਛਾ, ਇੱਕ ਗੱਲ ਹੋਰ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਹਾਂ ਵੀ ਤੁਹਾਡੇ ਦਿਮਾਗ ਦੇ ਵਿੱਚ ਐਦਾਂ ਲੱਗਦਾ ਵੀ ਜਿਹੜਾ ਕੰਪਿਊਟਰ ਫਿੱਟ ਕਰਿਆ ਹੁੰਦਾ। ਜੇ ਮੈਂ ਇੱਕ ਵਾਰੀ ਵੀ ਆ ਲਵਾਂ ਨਾ, ਹਾਂਜੀ, ਮੈਂ 36 ਰਸਤੇ ਭੁੱਲ ਜਾਊਂਗਾ।
ਹਾਂਜੀ, ਹਾਂਜੀ।
ਤੁਸੀਂ ਕਿਤੇ ਵੀ ਰਸਤਾ ਨਹੀਂ ਭੁੱਲਿਆ, ਕੀ ਕਾਰਨ ਹੈ?
ਕਾਰਨ ਜੀ, ਚਾਹੇ ਹੁਣ ਮੈਨੂੰ ਕਹਦੇ ਵੀ ਕਲਕੱਤੇ ਜਾਣਾ ਜੀ, ਮੈਂ ਹੁਣੀ ਕੰਪਿਊਟਰ ਆਪਦਾ ਫਿੱਟ ਹੋ ਜੀ ਮੇਰਾ ਜੀ।
ਹੁਣ ਹੀ ਮੈਂ ਦੱਸ ਦੂੰ ਜੀ, ਮੈਂ ਕਿੱਧਰ ਨੂੰ ਜਾਣਾ, ਕਿਵੇਂ ਜਾਣਾ, ਕਿੱਥੋਂ ਦੀ ਕਿੱਥੇ ਦੀ ਜਾਣਾ ਜੀ।
ਕਿਉਂਕਿ ਰਸਤੇ ਦੇ ਵਿੱਚ ਜਾਂਦੇ ਹੋਏ ਵੀ, ਆਉਂਦੇ ਹੋਏ ਵੀ ਤੁਸੀਂ ਇੱਕ ਵੀ ਰਸਤਾ ਨਹੀਂ ਭੁੱਲਿਆ।
ਨਾ ਜੀ, ਨਾ ਜੀ, ਰਸਤਾ ਆਪਾਂ ਭੁੱਲਦੇ ਨਹੀਂ। ਇਹ ਪ੍ਰਮਾਤਮਾ ਦੀ ਕਿਰਪਾ ਜੀ, ਪ੍ਰਮਾਤਮਾ ਦੀ ਦਇਆ ਜੀ।
ਸੋ ਸੰਗਤਾਂ ਤੁਹਾਨੂੰ ਦੇਖਦੀਆਂ ਇਸ ਚੈਨਲ ਤੇ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਕਹਿੰਦੇ ਨੇ ਆਪਣੇ ਦਰਸ਼ਨ ਕਰੋ ਗੁਰਦੁਆਰਿਆਂ ਦੇ ਜੀ, ਕਹਿੰਦੇ ਨੇ ਵਧੀਆ ਜੀ, ਆਪਣੇ ਪ੍ਰਮਾਤਮਾ ਸਹਾਇਤਾ ਦਿੰਦਾ ਜੀ, ਕਹਿੰਦੇ ਨੇ ਪ੍ਰਮਾਤਮਾ ਸਾਰਾ ਕੁਝ ਕਰਦਾ ਜੀ।
ਸੋ ਬਹੁਤ ਬਹੁਤ ਧੰਨਵਾਦ, thank you.